ਹੜ੍ਹਾਂ ਦੇ ਹੜ੍ਹ ਆ ਚੁੱਕੇ ਨੇ, ਤਬਾਹੀ ਹੋਈ ਵੀ ਹੈ ਚਾਰੇ ਪਾਸੇ ਪੰਜਾਬ ਦੇ ਵਿੱਚ। ਕਿਸੇ ਦੇ ਘਰੇ ਰੋਟੀ ਨਹੀਂ ਪੱਕ ਰਹੀ, ਕਿਸੇ ਦੇ ਘਰ ਢਹਿ ਗਏ। ਕਿੰਨੇ ਹੀ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਬਿਲਕੁਲ ਤਬਾਹ ਹੋ ਚੁੱਕੀਆਂ, ਜਿਹੜੀ ਉਹ ਇੱਕ ਬੱਚੇ ਦੀ ਤਰ੍ਹਾਂ ਫਸਲ ਨੂੰ ਪਾਲਦੇ ਨੇ, ਦੇਖਭਾਲ ਕਰਦੇ ਨੇ, ਰਾਤਾਂ ਨੂੰ ਜਗਦੇ ਨੇ, ਮਿਹਨਤ ਕਰਦੇ ਨੇ ਇੰਨੀ ਜ਼ਿਆਦਾ, ਫਸਲਾਂ ਸਾਰੀਆਂ ਤਬਾਹ ਹੋ ਚੁੱਕੀਆਂ। ਐ ਨਹੀਂ ਪਤਾ ਜਦੋਂ ਦੇ ਆਹ ਹੜ੍ਹ ਆਏ ਹੋਏ ਨੇ ਕਿ 4-5 ਦਿਨਾਂ ਤੋਂ ਲਗਾਤਾਰ ਜਿੱਥੇ ਪਾਣੀ ਦਾ ਦਬਾਅ ਬਹੁਤ ਜ਼ਿਆਦਾ ਹੋ ਚੁੱਕਿਆ ਅਤੇ ਸ਼ਾਇਦ ਰੋਟੀ ਵੀ 4-5 ਦਿਨਾਂ ਤੋਂ ਸਹੀ ਢੰਗ ਦੇ ਨਾਲ ਨਾ ਪੱਕੀ ਹੋਵੇ। ਕਿ ਪੰਜਾਬ ਦੇ ਵਿੱਚ ਇਹ ਦੁੱਖ ਦੀ ਘੜੀ ਦੇ ਵਿੱਚ ਖੜ੍ਹਨ ਵਾਲੀ ਗੱਲ ਹੈ। ਪਰ ਹੈਰਾਨੀ ਵਾਲੀ ਗੱਲ ਤਾਂ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਪੰਜਾਬ ਦੇ ਭਗਵੰਤ ਮਾਨ ਅਤੇ ਉਹਨਾਂ ਦੇ ਐਮਐਲਏ ਵਿੱਚ ਤਾਂ ਪੁਰਾਣੀਆਂ ਵੀਡੀਓ ਚਲਾ ਰਹੇ ਨੇ ਕਿ ਅਸੀਂ ਕਿਸਾਨਾਂ ਦੇ ਵੀ ਨਾਲ ਖੜ੍ਹੇ ਹਾਂ, ਪੰਜਾਬ ਦੇ ਵਿੱਚ ਹੜ੍ਹ ਆ ਚੁੱਕੇ ਨੇ, ਮੌਸਮ ਖਰਾਬ ਹੈ, ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋ ਗਈਆਂ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ, ਉਹਨਾਂ ਦਾ ਬਣਦਾ ਜਿਹੜਾ ਉਹਨਾਂ ਦਾ ਨੁਕਸਾਨ ਹੋਇਆ ਅਸੀਂ ਉਹ ਕਵਰ ਕਰਾਂਗੇ। ਪੁਰਾਣੀਆਂ ਵੀਡੀਓ ਵੀ ਪਾਈਆਂ ਜਾ ਰਹੀਆਂ ਨੇ, ਪਰ ਹੈਰਾਨੀ ਵਾਲੀ ਗੱਲ ਤਾਂ ਹੈ ਕਿ ਨਵੀਂ ਅਪਡੇਟ ਕਿਉਂ ਨਹੀਂ ਆ ਰਹੀ? ਮੁੱਖ ਮੰਤਰੀ ਭਗਵੰਤ ਮਾਨ ਜੀ ਤਾਂ ਤਾਮਿਲਨਾਡੂ ਦੇ ਵਿੱਚ ਘੁੰਮਦੇ ਫਿਰਦੇ ਨੇ, ਕਿਸਾਨਾਂ ਕੋਲੇ ਕਿੰਨਾ ਕੁ ਜਾ ਕੇ ਖੜ੍ਹੇ ਨੇ, ਪੁਰਾਣੀਆਂ ਵੀਡੀਓ ਚਲਾ ਰਹੇ ਨੇ। ਜਿਹੜੇ ਇਹਨਾਂ ਦੇ ਹੋਰ ਸਾਰੇ ਐਮਐਲਏ ਨੇ, ਅੱਜ ਉਹ ਕਿੱਥੇ ਗੁੰਮ ਹੋ ਗਏ ਨੇ? ਜੋ ਹਰ ਰੋਜ਼ ਪੋਸਟਾਂ ਪਾਉਂਦੇ ਨੇ, ਅੱਜ ਇਹਨਾਂ ਦਾ ਭੋਗ ਸੀ, ਅੱਜ ਆਹ ਪਿੰਡ ਦੇ ਵਿੱਚ ਚਲੇ ਗਏ, ਜਾਂ ਅੱਜ ਅਸੀਂ ਇੱਧਰ ਹੋਰ ਪਾਸੇ ਕੋਈ ਕੰਮ ਗਏ ਵੇ ਸੀ, ਉਹਦੀ ਅਪਡੇਟ ਉਹਨਾਂ ਨੇ ਪਾ ਦੇਣੀ ਆ, ਕਿਤੇ ਭੋਗਾਂ 'ਤੇ ਗਏ ਵੇ ਆ, ਸੰਸਕਾਰਾਂ 'ਤੇ ਗਏ ਵੇ ਆ, ਜਾਂ ਕਿਤੇ ਮਾੜੀ ਮੋਟੀ ਕਿਸੇ ਦੀ ਗੱਲ ਸੁਣ ਰਹੀ ਹੈ, ਸੁਣ ਰਹੇ ਆ ਕਿ ਮਾੜਾ ਮੋਟਾ ਉਹਨਾਂ ਨੂੰ ਕੋਈ ਪੇਮੈਂਟ ਦੇ ਦਿੱਤੀ ਹੋਊਗੀ, ਉਸ ਤਰ੍ਹਾਂ ਦੀਆਂ ਫੋਟੋਆਂ ਪਾ ਰਹੀਆਂ ਨੇ। ਪਰ ਅੱਜ ਕਿਸਾਨਾਂ ਦੇ ਨਾਲ, ਲੋਕਾਂ ਦੇ ਨਾਲ ਜਾ ਕੇ ਕਿਉਂ ਨਹੀਂ ਖੜ੍ਹ ਰਹੇ? ਕਿਉਂ ਨਹੀਂ ਅੱਜ ਉਹਨਾਂ ਦੀਆਂ ਫੋਟੋਆਂ ਪੈ ਰਹੀਆਂ? ਕਿੱਥੇ ਗੁੰਮ ਹੋ ਚੁੱਕੇ ਨੇ? ਕਿ ਪੰਜਾਬ ਦੇ ਵਿੱਚ, ਮਤਲਬ ਪੰਜਾਬ ਦੇ ਵਿੱਚ ਦੁੱਖ ਵਾਲੀ ਗੱਲ ਹੈ ਬੜੀ ਕਿ ਘਰਾਂ ਦੇ ਘਰ ਇੱਥੇ ਰੁੜ ਗਏ ਨੇ, ਰੋਟੀ ਨਹੀਂ ਪੱਕ ਰਹੀ ਕਿਸੇ ਦੇ। ਅਤੇ ਅੱਜ ਸਾਰੇ ਇਹਨਾਂ ਦੇ ਐਮਐਲਏ ਕਿ ਡਰ ਹੋਇਆ ਵਾ ਕਿ ਲੋਕਾਂ ਕੋਲੇ ਜਾਵਾਂਗੇ ਸ਼ਾਇਦ ਲੋਕ ਗਾਲਾਂ ਨਾ ਕੱਢਣ, ਕਿ 27 ਦੇ ਵਿੱਚ ਦੁਬਾਰਾ ਵੋਟਾਂ ਨਹੀਂ ਲੈਣੀਆਂ, ਪਤਾ ਲੱਗ ਚੁੱਕਿਆ ਕਿ ਸਾਡੀ ਸਰਕਾਰ ਆਮ ਆਦਮੀ ਪਾਰਟੀ ਦੀ 2027 ਦੇ ਵਿੱਚ ਡਿੱਗੂਗੀ। ਹੈਰਾਨੀ ਤੇ ਦੂਜੇ ਪਾਸੇ ਲੋਕ ਜਿਹੜੇ ਐਪਰੀਸ਼ੀਏਟ ਵੀ ਕਰ ਰਹੇ ਨੇ ਸੁਖਬੀਰ ਸਿੰਘ ਬਾਦਲ ਨੂੰ ਕਿ ਭਾਈ ਜਿੱਥੇ ਖੜ੍ਹ ਗਿਆ ਤਾਂ ਖੜ੍ਹ ਜਾਂਦਾ। ਸੁਖਬੀਰ ਸਿੰਘ ਬਾਦਲ ਨੂੰ ਕਈ ਤਾਂ ਫਿਰ ਝੋਟਾ ਇਸੇ ਗੱਲ ਕਰਕੇ ਨਹੀਂ ਕਹਿੰਦੇ ਹੈ ਨਾ, ਕਿ ਇਸੇ ਗੱਲ ਕਰਕੇ ਝੋਟਾ ਕਹਿੰਦੇ ਨੇ ਕਿ ਭਾਈ ਜਿੱਥੇ ਖੜ੍ਹ ਗਿਆ ਸੋ ਖੜ੍ਹ ਗਿਆ। ਕਿਸਾਨਾਂ ਦੇ ਨਾਲ ਵੀ ਖੜ੍ਹਾ, ਆਮ ਲੋਕਾਂ ਦੇ ਨਾਲ ਵੀ ਖੜ੍ਹਾ ਹੈ। ਡੀਜ਼ਲ ਜਿੱਥੇ ਡੀਜ਼ਲ ਦੀ ਲੋੜ ਆ ਉੱਥੇ ਡੀਜ਼ਲ ਵੀ ਪਹੁੰਚਾ ਰਿਹਾ। ਜਿਹੜਾ 31 ਤਰੀਕ ਦਾ ਪ੍ਰੋਗਰਾਮ ਹੋਣ ਜਾ ਰਿਹਾ ਸੀ ਮੋਗਾ ਦੇ ਵਿੱਚ, ਕਿ ਜਿਹੜੀ ਲੈਂਡ ਪੂਲਿੰਗ ਪਾਲਿਸੀ ਜਿਹੜੀ ਵਾਪਸ ਲਈ ਹੈ, ਆਪਦੇ ਵਰਕਰਾਂ ਦੇ ਨਾਲ ਸਾਰਿਆਂ ਦਾ ਧੰਨਵਾਦ ਕਰਨਾ ਸੀ, ਮੋਗਾ ਦੇ ਵਿੱਚ ਪ੍ਰੋਗਰਾਮ ਰੱਖਿਆ ਹੋਇਆ ਸੀ, ਉਹ ਮੁਲਤਵੀ ਕਰ ਦਿੱਤਾ ਗਿਆ। ਕਿ ਕਿਸਾਨਾਂ ਦੇ ਜਿਹੜੇ ਨਾਲ ਜਿਨ੍ਹਾਂ ਦੀਆਂ ਫਸਲਾਂ ਡੁੱਬ ਚੁੱਕੀਆਂ ਨੇ ਜਾਂ ਜਿੱਥੇ ਕਿ ਜਿਹੜੀ ਵੀ ਚੀਜ਼ ਦੀ ਲੋੜ ਹੈ, ਕਿ ਜਿੱਥੇ ਜਿਹੜੀ ਚੀਜ਼ ਨਹੀਂ ਪਹੁੰਚ ਰਹੀ, ਜਿੱਥੇ ਤਾਂ ਹੁਣ ਐ ਮੰਨ ਲਓ ਸੇਵਾਦਾਰ ਬਹੁਤ ਸਾਰੇ ਲੱਗੇ ਹੋਏ ਨੇ ਹਰ ਥਾਂ 'ਤੇ ਸਮਾਨ ਪਹੁੰਚਾਉਣ ਲਈ, ਪਰ ਜਿੱਥੇ ਨਹੀਂ ਪਹੁੰਚਿਆ ਜਾ ਰਿਹਾ, ਸੁਖਬੀਰ ਸਿੰਘ ਬਾਦਲ ਨੇ ਆਪਣੇ ਵਰਕਰਾਂ ਨੂੰ, ਜਿਹੜੇ ਆਗੂ ਆ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕੀਤੀ ਹੈ ਕਿ ਜਿੱਥੇ ਜਿੱਥੇ ਹੜ੍ਹ ਆਏ ਹੋਏ ਨੇ, ਜਿੱਥੇ ਜਿਹੜੀ ਚੀਜ਼ ਦੀ ਲੋੜ ਹੈ, ਉੱਥੇ ਉਹ ਪਹੁੰਚਾਈ ਜਾਵੇ। ਜਿਹੜਾ ਮੋਗਾ ਦਾ ਪ੍ਰੋਗਰਾਮ ਆ, ਉਹ ਆਪਾਂ ਫੇਰ ਕਿਸੇ ਦਿਨ ਕਰਾਂਗੇ। ਤੇ ਕਾਂਗਰਸ ਦਾ ਵੀ ਨਹੀਂ ਕੋਈ ਦਿਖ ਰਿਹਾ ਕਿਤੇ ਪਾਸੇ ਕਿ 27 ਦੇ ਵਿੱਚ ਵੋਟਾਂ ਕਿਸ ਹਿਸਾਬ ਦੇ ਨਾਲ ਪੈਣਗੀਆਂ। ਜੇ ਅੱਜ ਪੰਜਾਬ ਦੇ ਦੁੱਖ ਦੀ ਘੜੀ ਆ ਚੁੱਕੀ ਹੈ ਤਾਂ ਕਿੱਥੇ ਗਏ ਨੇ ਐਮਐਲਏ ਖੁਦ ਆਪ, ਕਿੱਥੇ ਘੁੰਮਦੇ ਫਿਰਦੇ ਨੇ? ਮੁੱਖ ਮੰਤਰੀ ਕਿੱਥੇ ਹੈ? ਪੁਰਾਣੀਆਂ ਵੀਡੀਓ ਪਾ ਪਾ ਕੇ ਅਪਡੇਟਾਂ ਦੇ ਰਹੇ ਨੇ, ਕਿਸਾਨਾਂ ਦੇ ਨਾਲ, ਪੰਜਾਬ ਦੇ ਨਾਲ ਖੜੇ ਸੀ, ਖੜੇ ਹਾਂ, ਖੜੇ ਰਹਾਂਗੇ। ਪੁਰਾਣੀਆਂ ਵੀਡੀਓ ਅਪਡੇਟ ਹੋ ਰਹੀਆਂ ਨੇ।